ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਵਿੱਚ ਜੇ ਸਭ ਤੋਂ ਜ਼ਿਆਦਾ ਜ਼ਬਰ ਕਰਨ ਵਾਲਾ ਕੋਈ ਸੂਬੇਦਾਰ ਹੋਇਆ ਤਾਂ ਉਹਨਾਂ ਵਿੱਚੋਂ ਇੱਕ ਨਾਮ ਮੀਰ ਮੰਨੂ ਦਾ ਵੀ ਆਉਂਦਾ। ਇਹਦੀ ਸੂਬੇਦਾਰੀ ਵਿੱਚ ਸਿੱਖ ਬੀਬੀਆਂ ਦੇ ਦੁੱਧ ਚੁੰਘਦੇ ਹੋਏ ਬਾਲ ਨੇਜਿਆਂ 'ਤੇ ਟੰਗੇ ਗਏ। ਇਸ ਗੱਲ ਨੂੰ ਸਮਝਣ ਵਾਸਤੇ ਕਿ ਇੰਨਾ ਜ਼ਿਆਦਾ ਸਿੱਖਾਂ ਉੱਤੇ ਕਹਿਰੀ ਕਿਉਂ ਹੋਇਆ ਮੀਰ ਮੰਨੂ, ਤੁਹਾਨੂੰ ਮੈਂ ਵਾਪਸ ਪਿੱਛੇ ਮੁਲਤਾਨ ਦੀ ਸੂਬੇਦਾਰੀ ਵੱਲ ਲਿਜਾਨਾ, ਜਦੋਂ ਕੌੜਾ ਮੱਲ ਨੇ ਪਹਿਲੀ ਵਾਰ ਸਿੱਖਾਂ ਤੋਂ ਮਦਦ ਮੰਗੀ ਸੀ। ਦਿੱਲੀ ਦੀ ਵਜ਼ਾਰਤ ਵਜ਼ੀਰ ਸਫਦਰ ਜੰਗ ਸਾਂਭ ਰਿਹਾ ਸੀ, ਲਾਹੌਰ ਦਾ ਸੂਬੇਦਾਰ ਮੀਰ ਮੰਨੂ, ਤੇ ਇਸ ਸਮੇਂ ਨਾਸਰ ਖਾਂ ਨੂੰ ਚੱਕ ਦਿੰਦਾ ਸਫਦਰ ਜੰਗ ਕਿ ਜੇ ਕਿਧਰੇ ਤੂੰ ਲਾਹੌਰ ਦੀ ਸੂਬੇਦਾਰੀ ਮੀਰ ਮੰਨੂ ਤੋਂ ਖੋਹ ਲਵੇਂ ਤਾਂ ਤੈਨੂੰ ਲਾਹੌਰ ਦਾ ਸੂਬੇਦਾਰ ਮੰਨ ਲਿਆ ਜਾਵੇਗਾ। ਨਾਸਰ ਖਾਂ ਮੀਰ ਮੰਨੂ ਤੇ ਬਗਾਵਤ ਕਰਦਾ ਤੇ ਮੀਰ ਮੰਨੂ ਉਸ ਦੀ ਬਗਾਵਤ ਦਬਾਉਣ ਦੇ ਲਈ ਸਤਾਰਾਂ ਅਠਾਰਾਂ ਹਜ਼ਾਰ ਫੌਜ ਸਿਆਲਕੋਟ ਤੇ ਲਿਜਾ ਕੇ ਹਮਲਾ ਬੋਲ ਦਿੰਦਾ ਤੇ ਨਾਸਰ ਖਾਂ ਹਾਰ ਕੇ ਦਿੱਲੀ ਨੱਸ ਜਾਂਦਾ। ਇਸ ਤੋਂ ਵਿਹਲਾ ਹੋ ਕੇ ਮੀਰ ਮੰਨੂ ਸਰਦਾਰ ਕੌੜਾ ਮੱਲ ਨੂੰ ਮੁਲਤਾਨ ਫਤਿਹ ਕਰਨ ਦੇ ਲਈ ਆਦੇਸ਼ ਦਿੰਦਾ ਤੇ ਮੁਲਤਾਨ ਦੀ ਫਤਿਹ ਵਾਸਤੇ ਕੌੜਾ ਮੱਲ ਦਸ ਹਜ਼ਾਰ ਸਿੰਘਾਂ ਦਾ ਜੱਥਾ ਆਪਦੇ ਨਾਲ ਲੈ ਕੇ ਸ਼ਾਹ ਨਵਾਜ਼ ਦੇ ਨਾਲ ਭਿੜ ਜਾਂਦਾ। ਸ਼ਾਹ ਨਵਾਜ਼ ਦੀ ਫੌਜ ਮੁਲਤਾਨ ਲਾਹੌਰ ਦੀ ਫੌਜ ਨੂੰ ਪਛਾੜ ਰਹੀ ਸੀ ਜਾਂ ਕੌੜਾ ਮੱਲ ਨੇ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੂੰ ਬੇਨਤੀ ਕੀਤੀ ਕਿ ਪੰਥ ਦੇ ਹੁੰਦਿਆਂ ਜੇ ਮੈਂ ਹਾਰ ਜਾਵਾਂ ਤਾਂ ਮੈਂ ਹੋਰ ਕਿਸ ਦੀ ਸ਼ਰਨ ਆਵਾਂ। ਜੱਸਾ ਸਿੰਘ ਆਹਲੂਵਾਲੀਏ ਤੇ ਬਾਕੀ ਦੇ ਸਿੱਖ ਜੱਥਿਆਂ ਨੇ ਇੰਨਾ ਕਰੜਾ ਹਮਲਾ ਕੀਤਾ ਕਿ ਸ਼ਾਹ ਨਵਾਜ਼ ਦੀ ਫੌਜ ਦੇ ਪੈਰ ਉਖਾੜ ਦਿੱਤੇ ਤੇ ਸ਼ਾਹ ਨਵਾਜ਼ ਜੱਸਾ ਸਿੰਘ ਰਾਮਗੜ੍ਹੀਏ ਦੀ ਗੋਲੀ ਦੇ ਨਾਲ ਘੋੜੇ ਤੋਂ ਥੱਲੇ ਆ ਪਿਆ। ਕੋਲ ਖੜ੍ਹੇ ਭੀਮ ਸਿੰਘ ਨੇ ਉਸ ਦਾ ਸਿਰ ਵੱਢ ਲਿਆ। ਇਸ ਖੁਸ਼ੀ ਵਿੱਚ ਸਰਦਾਰ ਕੌੜਾ ਮੱਲ ਨੇ ਭੀਮ ਸਿੰਘ ਨੂੰ ਸੁਨਹਿਰੀ ਕੜਿਆਂ ਦੀ ਜੋੜੀ ਦਿੱਤੀ, ਫੌਲਾਦੀ ਸੰਜੋਅ ਤੇ ਘੋੜਾ ਇਨਾਮ ਵਜੋਂ ਦਿੱਤੇ। ਮੁਲਤਾਨ ਦੀ ਜਿੱਤ ਦੀ ਖੁਸ਼ੀ ਵਿੱਚ ਮੀਰ ਮੰਨੂ ਨੇ ਬਹਾਦਰ ਮਹਾਰਾਜ ਦਾ ਖਿਤਾਬ ਦੇ ਕੇ ਕੌੜਾ ਮੱਲ ਨੂੰ ਮੁਲਤਾਨ ਦਾ ਸੂਬੇਦਾਰ ਬਣਾਇਆ ਤੇ ਇਸ ਖੁਸ਼ੀ ਵਿੱਚ ਕੌੜਾ ਮੱਲ ਨੇ ਤਿੰਨ ਲੱਖ ਰੁਪਈਆ ਖਰਚ ਕੇ ਨਨਕਾਣਾ ਸਾਹਿਬ ਗੁਰਦੁਆਰਾ ਬਾਲ ਲੀਲਾ ਤੇ ਦੋ ਉਸ ਦੇ ਨੇੜੇ ਦੋ ਸਰੋਵਰਾਂ ਦੀ ਸੇਵਾ ਕੀਤੀ ਤੇ ਸਿੱਖਾਂ ਦੇ ਪ੍ਰਤੀ ਮੀਰ ਮੰਨੂ ਨੂੰ ਇੰਨਾ ਨੇੜੇ ਲੈ ਆਇਆ ਕਿ ਇਹ ਜਿੱਤ ਅਸਲ ਦੇ ਵਿੱਚ ਸਿੱਖਾਂ ਦੇ ਕਾਰਨ ਹੀ ਹੋਈ ਆ। ਜੇ ਸਿੱਖ ਸਾਡੇ ਨਾਲ ਨਾ ਹੁੰਦੇ ਤਾਂ ਸ਼ਾਇਦ ਅਸੀਂ ਮੁਲਤਾਨ ਨੂੰ ਫਤਿਹ ਨਾ ਕਰ ਸਕਦੇ। ਤੇ ਮੀਰ ਮੰਨੂ ਨੇ ਖੁਸ਼ੀ ਦੇ ਵਿੱਚ ਸਿੱਖਾਂ ਦੀ ਜਗੀਰ ਵਧਾ ਦਿੱਤੀ ਤੇ ਪਰਗਣਾ ਚੂਹਣੀਆਂ ਤੇ ਝਬਾਲ ਦੇ ਇਲਾਕੇ ਸਿੱਖਾਂ ਨੂੰ ਜਗੀਰ ਵਜੋਂ ਹੋਰ ਦੇ ਦਿੱਤੇ।
ਤੇ ਹੁਣ ਜਦ ਮੀਰ ਮੰਨੂ ਆਪਦੇ ਇਲਾਕੇ ਦੇ ਵਿੱਚ ਅਮਨ ਕਾਨੂੰਨ ਕਾਇਮ ਕਰ ਰਿਹਾ ਸੀ, ਤਾਂ ਸਿੱਖ ਵੀ ਇਸ ਦੇ ਇਲਾਕੇ ਵਿੱਚ ਅਮਨ ਦੇ ਨਾਲ ਰਹਿਣ ਲੱਗ ਪਏ। ਲਗਭਗ ਦੋ ਸਾਲ ਤੱਕ ਇਹ ਇਸੇ ਤਰ੍ਹਾਂ ਸਿੱਖ ਅਮਨ ਦੇ ਨਾਲ ਵਸਦੇ ਰਹੇ। ਸਿੱਖਾਂ ਦੀ ਗਿਣਤੀ ਕਾਫੀ ਵੱਧ ਗਈ। ਸਿੱਖ ਹੁਣ ਅੰਮ੍ਰਿਤਸਰ ਦੇ ਵਿੱਚ ਗਹਿਮਾ ਗਹਿਮ ਦਿਖਣ ਲੱਗ ਪਏ ਤੇ ਲੋਕੀ ਖੁੱਲ੍ਹਮ ਖੁੱਲ੍ਹਾ ਅੰਮ੍ਰਿਤ ਛਕ ਕੇ ਸਿੰਘ ਸਜਣ ਲੱਗ ਪਏ, ਕਿਉਂਕਿ ਸਿੱਖਾਂ ਦੇ ਨਾਲ ਇਸ ਗੱਲ ਦੇ ਵਿੱਚ ਸਰਦਾਰ ਮਿੱਠਾ ਮੱਲ ਨੇ, ਜਿਸ ਨੂੰ ਇਤਿਹਾਸ ਦੇ ਵਿੱਚ ਸਿੱਖ ਮਿੱਠਾ ਮੱਲ ਕਹਿੰਦੇ ਆ, ਕੌੜਾ ਮੱਲ ਨੇ ਕਾਫੀ ਯੋਗਦਾਨ ਨਿਭਾਇਆ। ਲੋਕੀ ਸਮਝਣ ਲੱਗ ਪਏ ਕਿ ਹੁਣ ਸਰਕਾਰ ਤੇ ਸਿੱਖ ਇੱਕ ਰਾਹ ਉੱਤੇ ਨੇ, ਪਰ ਸਰਕਾਰ ਤੇ ਸਿੱਖਾਂ ਦੇ ਰਾਹ ਇੱਕ ਨਹੀਂ ਸੀ। ਸਰਕਾਰ ਚਾਹੁੰਦੀ ਸੀ ਕਿ ਸਿੱਖਾਂ ਨੂੰ ਸਮੂਲ ਚੋਂ ਖਤਮ ਕਰ ਦਿੱਤਾ ਜਾਵੇ ਤੇ ਮੌਕੇ ਦੀ ਤਲਾਸ਼ ਵਿੱਚ ਮੀਰ ਮੰਨੂ ਚੁੱਪ ਵੱਟੀ ਬੈਠਾ ਸੀ ਤੇ ਸਿੱਖਾਂ ਨੂੰ ਵੀ ਇਹ ਪਤਾ ਸੀ ਕਿ ਇੱਕ ਦਿਨ ਆਏਗਾ ਕਿ ਮੀਰ ਮੰਨੂ ਦੇ ਨਾਲ ਵੀ ਲੋਹਾ ਲੈਣਾ ਪਵੇਗਾ। ਮੀਰ ਮੰਨੂ ਆਪਦੀਆਂ ਫੌਜੀ ਤਿਆਰੀਆਂ ਆਰੰਭ ਰਿਹਾ ਸੀ, ਕਿਉਂਕਿ ਇਸ ਦੇ ਦੋ ਦੁਸ਼ਮਣ ਮੈਂ ਤੁਹਾਨੂੰ ਦੱਸ ਚੁੱਕਿਆ, ਇੱਕ ਸਫਦਰ ਜੰਗ ਦਿੱਲੀ ਦਾ ਵਜ਼ੀਰ ਤੇ ਦੂਸਰਾ ਕਾਬਲ ਕੰਧਾਰ ਦੇ ਵਿੱਚ ਬੈਠਾ ਅਬਦਾਲੀ। ਇਸੇ ਅਬਦਾਲੀ ਨੂੰ ਮੀਰ ਮੰਨੂ ਨੇ ਬੜਾ ਕਰੜਾ ਹਮਲਾ ਕਰਕੇ ਪਹਿਲੀ ਵਾਰ ਹਮਲਾ ਹੋ ਵਰ ਹੋ ਕੇ ਜਦੋਂ ਹਿੰਦੁਸਤਾਨ ਤੇ ਆਇਆ ਸੀ, ਇਸ ਨੂੰ ਭਜਾਇਆ ਸੀ। ਹੁਣ ਦੂਸਰੀ ਵਾਰ ਅਫਵਾਹਾਂ ਉੱਡਣ ਲੱਗ ਪਈਆਂ ਕਿ ਅਬਦਾਲੀ ਫੇਰ ਪੰਜਾਹ ਹਜ਼ਾਰ ਤੋਂ ਵੱਧ ਫੌਜ ਲੈ ਕੇ ਹਮਲਾਵਰ ਹੋ ਕੇ ਆ ਰਿਹਾ ਤੇ ਇਸ ਦਾ ਦੂਤ ਹਾਰੂਨ ਖਾਂ ਵੀ ਮੀਰ ਮੰਨੂ ਕੋਲ ਲਾਹੌਰ ਪਹੁੰਚ ਗਿਆ ਤੇ ਚੌਵੀ ਲੱਖ ਰੁਪਈਆ ਸਾਲਾਨਾ ਖਰਾਜ ਮੰਗਿਆ। ਮੀਰ ਮੰਨੂ ਨੇ ਨੌ ਲੱਖ ਰੁਪਈਆ ਦੇ ਕੇ ਦੂਤ ਨੂੰ ਵਾਪਸ ਜਾਣ ਦੇ ਲਈ ਕਿਹਾ ਕਿ ਬਾਕੀ ਦਾ ਮਾਮਲਾ ਹੌਲੀ-ਹੌਲੀ ਤਾਰ ਦਿੱਤਾ ਜਾਵੇਗਾ। ਨਾਸਰ ਖਾਂ ਦੇ ਲੜਾਈ ਦੇ ਵਿੱਚ ਫੌਜਾਂ ਨੂੰ ਤਨਖਾਹ ਦਿੰਦਿਆਂ ਤੇ ਹੋਰ ਖਰਚਾ ਕਰਦਿਆਂ ਬਾਕੀ ਪੈਸਾ ਲੱਗ ਗਿਆ ਆ, ਤੁਸੀਂ ਨੌ ਲੱਖ ਰੁਪਈਆ ਲੈ ਜਾਓ ਤੇ ਅਬਦਾਲੀ ਨੂੰ ਮਿੰਨਤ ਕਰੋ ਕਿ ਅੱਗੇ ਤੁਹਾਨੂੰ ਖਰਾਜ ਦੇ ਦਿੱਤਾ ਜਾਵੇਗਾ। ਅਬਦਾਲੀ ਨੇ ਨੌ ਲੱਖ ਰੁਪਈਆ ਵੀ ਰੱਖ ਲਿਆ ਤੇ ਲਗਾਤਾਰ ਫੌਜ ਲੈ ਕੇ ਲਾਹੌਰ ਵੱਲ ਨੂੰ ਵੱਧਦਾ ਆਇਆ। ਇਸ ਗੱਲ ਦਾ ਜਦ ਮੀਰ ਮੰਨੂ ਨੂੰ ਪਤਾ ਲੱਗਾ ਕਿ ਰੋਹਤਾਸ ਤੱਕ ਇਸ ਦੀ ਫੌਜ ਆ ਚੁੱਕੀ ਆ ਤੇ ਏਮਨਾਬਾਦ ਤੱਕ ਅਬਦਾਲੀ ਪਹੁੰਚ ਗਿਆ, ਤੇ ਇਸ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਇਸ ਨੇ ਆਪਣੀਆਂ ਬੇਗਮਾਂ ਜੰਮੂ ਨੂੰ ਪਹੁੰਚਾ ਦਿੱਤੀਆਂ ਤੇ ਸ਼ਹਿਰ ਦੇ ਸਾਰੇ ਅਮੀਰ ਇਲਾਕਾ ਛੱਡ ਕੇ ਭੱਜਣ ਲੱਗ ਪਏ। ਇਸ ਨੇ ਮਿੱਠਾ ਮੱਲ ਦੀ ਫੌਜ ਮੁਲਤਾਨ ਤੋਂ ਤੇ ਅਦੀਨਾ ਬੇਗ ਦੀ ਫੌਜ ਜਲੰਧਰ ਤੋਂ ਲਾਹੌਰ ਸੱਦ ਲਈ ਤੇ ਮਿੱਠਾ ਮੱਲ ਨੂੰ ਬੇਨਤੀ ਕੀਤੀ ਕਿ ਸਿੱਖਾਂ ਨੂੰ ਵੀ ਇਸ ਲੜਾਈ ਦੇ ਵਿੱਚ ਸ਼ਾਮਲ ਹੋਣ ਦੇ ਲਈ ਬੇਨਤੀ ਕੀਤੀ ਜਾਵੇ ਕਿ ਲਾਹੌਰ ਰਾਜ ਦਾ ਸਾਥ ਦੇਣ। ਸਿੱਖ ਇਸ ਬੇਨਤੀ ਨੂੰ ਸਵੀਕਾਰ ਕਰਦੇ ਹੋਏ ਮਿੱਠਾ ਮੱਲ ਦੇ ਵੱਲ ਨੂੰ ਆ ਰਹੇ ਸਨ। ਤਾਂ ਇਸ ਵਕਤ ਅਬਦਾਲੀ ਦੀ ਫੌਜ ਤੇ ਮੀਰ ਮੰਨੂ ਦੀ ਫੌਜ ਇਹ ਦੋਨੇ ਸ਼ਾਹ ਸ਼ਾਹ ਬਿਲਾਵਲ ਦੇ ਇਲਾਕੇ ਵਿੱਚ ਉਤਰੀਆਂ ਹੋਈਆਂ ਸੀ। ਰਾਵੀ ਦਰਿਆ ਤੇ ਪਾਰ ਜਦ ਅਬਦਾਲੀ ਇਸ ਇਲਾਕੇ ਦੇ ਵੱਲ ਉਤਰਿਆ ਤਾਂ ਮੀਰ ਮੰਨੂ ਵੀ ਆਪਦੀਆਂ ਫੌਜਾਂ ਲੈ ਕੇ ਸ਼ਾਹ ਬਿਲਾਵਲ ਦੇ ਵੱਲ ਅਬਦਾਲੀ ਦੇ ਟਾਕਰੇ ਤੇ ਆਇਆ। ਦੋਨਾਂ ਦੇ ਕੋਲ ਲਗਭਗ ਪੰਜਾਹ ਤੋਂ ਸੱਠ ਹਜ਼ਾਰ ਦੇ ਵਿੱਚ ਫੌਜਾਂ ਸੀ ਤੇ ਮੀਰ ਮੰਨੂ ਦਿੱਲੀ ਤੋਂ ਫੌਜ ਉਡੀਕ ਰਿਹਾ ਸੀ।
ਤੇ ਪਹਿਲਾਂ ਕਿਸੇ ਨੇ ਵੀ ਜਲਦੀ ਹਮਲਾ ਨਹੀਂ ਕੀਤਾ ਤੇ ਬਾਅਦ ਵਿੱਚ ਹੌਲੀ ਹੌਲੀ ਇਹ ਝੜਪਾਂ ਵੱਧਦੀਆਂ ਗਈਆਂ ਤੇ ਇੱਕ ਦਿਨ ਆਇਆ, ਮੀਰ ਮੰਨੂ ਨੇ ਬੜਾ ਕਰੜਾ ਹਮਲਾ ਅਬਦਾਲੀ ਉੱਤੇ ਅਗਾਂਹ ਵਧ ਕੇ ਕੀਤਾ। ਤੇ ਜਦ ਸਿੱਖ ਫੌਜਾਂ ਦੇ ਵੱਲ ਥੋੜ੍ਹੀ ਜਿਹੀ ਨਿਗਾਹ ਮਾਰੀ, ਉਹ ਮਿੱਠਾ ਵੱਲ ਮਿੱਠਾ ਮੱਲ ਜੀ ਦੇ ਕਹਿਣ ਉੱਤੇ ਆ ਰਹੀਆਂ ਸੀ, ਤਾਂ ਰਸਤੇ ਦੇ ਵਿੱਚ ਖੁਸ਼ਹਾਲ ਸਿੰਘ ਕੱਕੜ ਰਾਮਗੜ੍ਹੀਆ ਮਿਸਲ ਦੇ ਸਰਦਾਰ ਦਾ ਕਤਲ ਹਰੀ ਸਿੰਘ ਭੰਗੀ ਕਰ ਦਿੰਦਾ। ਇਸ ਗੱਲ ਤੋਂ ਸਿੱਖ ਸਰਦਾਰ ਖਫਾ ਹੋ ਜਾਂਦੇ ਨੇ ਤੇ ਭੰਗੀਆਂ ਦੇ ਜੱਥੇ ਉੱਤੇ ਜਾ ਪੈਂਦੇ ਨੇ ਤੇ ਭੰਗੀਆਂ ਦਾ ਜੱਥਾ ਤੇ ਬਾਕੀ ਮਿਸਲਾਂ ਦੇ ਜੱਥੇ ਜੋ ਮਦਦ ਵਾਸਤੇ ਆ ਰਹੇ ਸੀ, ਉਹ ਵਾਪਸ ਚਲੇ ਜਾਂਦੇ ਨੇ। ਤੇ ਦੂਸਰੇ ਪਾਸੇ ਸੁੱਖਾ ਸਿੰਘ ਮਾੜੀ ਕੰਬੋਕੀ ਵਾਲਾ, ਜਿਸ ਨੇ ਮੱਸਾ ਰੰਗੜ ਦਾ ਸਿਰ ਵੱਢਿਆ ਸੀ, ਉਹ ਆਪਦੇ ਜੱਥੇ ਦੇ ਨਾਲ ਰਾਵੀ ਦਰਿਆ ਤੋਂ ਪਾਰ ਲੰਘਦਾ ਤੇ ਇਹਦਾ ਛੋਟੇ ਜਿਹੇ ਜੱਥੇ ਉੱਤੇ ਅਬਦਾਲੀ ਦੀ ਫੌਜ ਹਮਲਾ ਕਰ ਦਿੰਦੀ ਆ ਤੇ ਉਹ ਸੂਰਮਾ ਉਸ ਜਗ੍ਹਾ ਦੇ ਉੱਤੇ ਅਬਦਾਲੀ ਦੀ ਫੌਜ ਦੇ ਨਾਲ ਭਿੜ ਕੇ ਸ਼ਹੀਦੀ ਪ੍ਰਾਪਤ ਕਰ ਜਾਂਦਾ। ਬਾਕੀ ਦੇ ਬਚੇ ਹੋਏ ਸਿੰਘ ਰਾਵੀ ਦੀ ਝੱਲ ਵਿੱਚ ਵੜਦੇ ਨੇ ਤੇ ਜਦ ਪਿਛਾਂਹ ਮੁੜਨ ਲੱਗਦੇ ਨੇ, ਲਾਹੌਰ ਦੀ ਫੌਜ ਉਹਨਾਂ ਉੱਤੇ ਤੋਪਾਂ ਦੇ ਗੋਲੇ ਚਲਾ ਦਿੰਦੀ ਆ ਤੇ ਇਸ ਗੱਲ ਤੋਂ ਸਿੱਖਾਂ ਦੇ ਦਿਲ ਮਨ ਖੱਟੇ ਹੁੰਦੇ ਆ ਤੇ ਉਹ ਮੀਰ ਮੰਨੂ ਦਾ ਸਾਥ ਛੱਡ ਕੇ ਵਾਪਸ ਆਪਦੇ ਪਿਛਾਂਹ ਇਲਾਕਿਆਂ ਵੱਲ ਚਲੇ ਜਾਂਦੇ ਆ। ਤੇ ਇਹ ਝੜਪ ਸਤਾਰਾਂ ਸੌ ਤਰਵੰਜਾ ਈਸਵੀ ਦੇ ਵਿੱਚ ਹੋਈ। ਮੀਰ ਮੰਨੂ ਦੀ ਫੌਜਾਂ ਦੇ ਵਿੱਚ ਸਭ ਤੋਂ ਵੱਡਾ ਜਰਨੈਲ ਕੌੜਾ ਮੱਲ ਹੀ ਸੀ, ਜੋ ਬੜਾ ਦਿਲ ਲਾ ਕੇ ਇਸ ਜੰਗ ਦੇ ਵਿੱਚ ਲੜਿਆ। ਤੇ ਅਦੀਨਾ ਬੇਗ ਤੇ ਬਾਕੀ ਦੇ ਅਫਸਰ ਇਹ ਨਹੀਂ ਸੀ ਚਾਹੁੰਦੇ ਕਿ ਮੀਰ ਮੰਨੂ ਮੂਹਰੇ ਕੌੜਾ ਮੱਲ ਦੀ ਇੰਨੀ ਸਿਫਤ ਹੋਵੇ ਤੇ ਇੱਕ ਹਿੰਦੂ ਜਾਂ ਸਿੱਖਾਂ ਦੀ ਇੰਨੀ ਜ਼ਿਆਦਾ ਪੁੱਛ ਗਿੱਛ ਹੋਵੇ। ਅਦੀਨਾ ਬੇਗ ਦੇ ਉਸ ਫੌਜ ਦੇ ਵਿੱਚ ਇੱਕ ਕਸੂਰੀ ਪਠਾਣ ਵੱਲੋਂ ਮਿੱਠਾ ਮੱਲ ਨੂੰ ਗੋਲੀ ਮਾਰ ਕੇ ਸ਼ਹੀਦ ਕੀਤਾ ਗਿਆ। ਇਸ ਚੱਲਦੀ ਲੜਾਈ ਦੇ ਵਿੱਚ ਸਿਰ ਦੇ ਵਿੱਚ ਗੋਲੀ ਕੌੜਾ ਮੱਲ ਦੇ ਅਦੀਨਾ ਬੇਗ ਵੱਲੋਂ ਕਸੂਰੀ ਪਠਾਨ ਨੇ ਮਾਰੀ। ਅਦੀਨਾ ਬੇਗ ਦੀ ਗੱਦਾਰੀ ਦੇ ਨਾਲ ਇਹ ਜਰਨੈਲ ਫੌਜ ਦੇ ਵਿੱਚ ਮਾਰਿਆ ਗਿਆ ਤੇ ਮੀਰ ਮੰਨੂ ਦੀ ਫੌਜ ਨੂੰ ਬਹੁਤ ਵੱਡਾ ਘਾਟਾ ਪਿਆ ਤੇ ਮੀਰ ਮੰਨੂ ਇਸ ਜੰਗ ਦੇ ਵਿੱਚ ਹਾਰ ਗਿਆ। ਹਾਰਿਆ ਹੋਇਆ ਮੀਰ ਮੰਨੂ ਅਬਦਾਲੀ ਮੂਹਰੇ ਪੇਸ਼ ਕੀਤਾ ਗਿਆ ਤੇ ਅਬਦਾਲੀ ਦੀ ਇਸ ਨੇ ਈਨ ਮੰਨ ਲਈ ਤੇ ਹੁਣ ਇਹ ਇਲਾਕੇ ਨੂੰ ਆਪਦੇ ਅਫਗਾਨਿਸਤਾਨ ਦੇ ਰਾਜ ਦੇ ਵਿੱਚ ਮਿਲਾਉਣ ਦੇ ਲਈ ਦਿੱਲੀ ਵੱਲ ਚਿੱਠੀ ਜਾਂ ਸ਼ਾਹੀ ਪਾਉਣ ਦੇ ਲਈ ਪੱਤਰ ਭੇਜਿਆ ਗਿਆ। ਦਿੱਲੀ ਦੇ ਬਾਦਸ਼ਾਹ ਨੇ ਮੰਨ ਲਿਆ ਤੇ ਹੁਣ ਇਹ ਅੱਗੇ ਤੋਂ ਇਲਾਕਾ ਲਾਹੌਰ ਤੇ ਮੁਲਤਾਨ ਅਫਗਾਨਿਸਤਾਨ ਦੇ ਰਾਜ ਦੇ ਨਾਲ ਮਿਲਾ ਦਿੱਤਾ ਗਿਆ। ਅਬਦਾਲੀ ਦਾ ਜਨਮ ਮੁਲਤਾਨ ਦਾ ਸੀ, ਸੋ ਇਹ ਇਲਾਕੇ ਨੂੰ ਮਿਲਾ ਕੇ, ਕਸ਼ਮੀਰ ਨੂੰ ਆਪਦੇ ਇਲਾਕੇ ਵਿੱਚ ਮਿਲਾ ਕੇ ਅਬਦਾਲੀ ਇਸ ਜਗ੍ਹਾ ਤੋਂ ਪਿਛਾਂਹ ਕਾਬਲ ਕੰਧਾਰ ਵੱਲ ਮੁੜ ਗਿਆ। ਹੁਣ ਜਦ ਮੀਰ ਮੰਨੂ ਨੇ ਇਹ ਸਾਰਾ ਕੁਝ ਦੇਖਿਆ ਤੇ ਇਹਦਾ ਕਾਰਨ ਲੱਭਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦੇ ਨੇੜ ਦੇ ਜਰਨੈਲ ਤੇ ਜੋ ਸਿੱਖਾਂ ਦੇ ਵਿਰੋਧੀ ਸੀ, ਉਹਨਾਂ ਨੇ ਇਸ ਨੂੰ ਬਹੁਤ ਭੜਕਾਇਆ ਕਿ ਤੇਰੀ ਹਾਰ ਦਾ ਕਾਰਨ ਸਿੱਖ ਨੇ। ਉਹਨਾਂ ਨੇ ਇਸ ਗੱਲ ਨੂੰ ਲੁਕੋਇਆ ਕਿ ਅਦੀਨਾ ਬੇਗ ਦੇ ਭੇਜੇ ਪਠਾਨ ਨੇ ਮਿੱਠਾ ਮੱਲ ਨੂੰ ਧੋਖੇ ਦੇ ਨਾਲ ਗੋਲੀ ਮਾਰ ਕੇ ਮਾਰ ਦਿੱਤਾ ਤੇ ਸਿੱਖਾਂ ਦੇ ਉੱਤੇ ਲਾਹੌਰ ਦੀ ਫੌਜ ਨੇ ਗੋਲੇ ਚਲਾਏ।
ਤੇ ਉਸ ਨੂੰ ਬਿਲਕੁਲ ਸਿੱਖਾਂ ਦੇ ਖਿਲਾਫ ਭੜਕਾ ਦਿੱਤਾ ਤੇ ਉਸ ਨੇ ਇਲਾਕੇ ਦੇ ਵਿੱਚ ਫੌਜ ਤਾਇਨਾਤ ਕਰ ਦਿੱਤੀ, ਸਿੱਖਾਂ ਦੇ ਕਤਲ ਦਾ ਹੁਕਮ ਦੇ ਦਿੱਤਾ, ਸਿੱਖਾਂ ਦੇ ਸਿਰ ਲਿਆਉਣ ਵਾਲੇ ਨੂੰ ਦਸ ਰੁਪਈਏ ਇਨਾਮ ਦੇਣ ਦਾ ਵੀ ਹੁਕਮ ਦੇ ਦਿੱਤਾ ਤੇ ਸਿੱਖਾਂ ਦੀਆਂ ਇਸਤਰੀਆਂ ਬੱਚੇ ਫੜ ਕੇ ਲਿਆਉਣ ਦਾ ਹੁਕਮ ਦੇ ਦਿੱਤਾ। ਤੇ ਇਸ ਕੰਮ ਵਾਸਤੇ ਉਸਨੇ ਚਾਰ ਜਰਨੈਲ ਚੁਣੇ। ਤਾਂ ਉਸ ਦੀ ਫੌਜ ਦੇ ਮੁਖੀ ਸਨ ਮੋਮਨ ਖਾਂ, ਸੈਯਦ ਜਮਾਲੂਦੀਨ, ਬਖਸ਼ੀ ਗਾਜੀ ਬੇਗ ਤੇ ਖਵਾਜਾ ਮਿਰਜ਼ਾ। ਤੇ ਇਹਨਾਂ ਨੇ ਰਲ ਕੇ ਇਸ ਦੀ ਫੌਜ ਨੇ ਬਹੁਤ ਸਿੱਖ ਫੜ ਕੇ, ਸਿੱਖ ਬੀਬੀਆਂ ਬੱਚੇ ਫੜ ਕੇ ਸ਼ਹੀਦ ਗੰਜ ਨਖਾਸ ਕੌ ਚੌਂਕ ਦੇ ਵਿੱਚ ਇਕੱਠਿਆਂ ਕਰਕੇ ਕਤਲ ਕੀਤੇ ਤੇ ਅਦੀਨਾ ਬੇਗ ਵੱਲੋਂ ਭੇਜੇ ਹੋਏ ਪੰਜਾਹ ਸਿੱਖ ਫੜ ਕੇ ਮੂੰਗਲੀਆਂ ਦੇ ਨਾਲ ਕੁੱਟ ਕੇ ਸ਼ਹੀਦ ਕੀਤੇ ਗਏ। ਤਾਂ ਇਸ ਸਮੇਂ ਸਿੱਖਾਂ ਦੇ ਉੱਤੇ ਬਹੁਤ ਕਤਲੋ ਗਾਰਤ ਦਾ ਸਮਾਂ ਸੀ। ਮਾਈਆਂ ਬੀਬੀਆਂ ਆਪਣੇ ਬੱਚਿਆਂ ਨੂੰ ਲੁਕਾਉਂਦੀਆਂ ਫਿਰਦੀਆਂ ਤੇ ਜੰਗੀ ਸਿੱਖ ਲੜਦੇ ਲੜਾਉਂਦੇ ਇਸ ਇਲਾਕੇ ਤੋਂ ਦੂਰ ਚਲੇ ਗਏ। ਪਿੱਛੇ ਹੁਣ ਕੇਵਲ ਉਹਨਾਂ ਦੇ ਪਰਿਵਾਰ ਰਹਿ ਗਏ ਸੀ, ਜਿਨ੍ਹਾਂ ਉੱਤੇ ਬਹੁਤ ਕਹਿਰ ਢਾਇਆ ਗਿਆ। ਤਾਂ ਕਤਲ ਹੋਏ ਬੱਚੇ ਬੱਚੀਆਂ ਦੇ ਸਿਰ ਵੱਢ ਕੇ ਵੀ ਚੌਧਰੀ ਪਿੰਡਾਂ ਦੇ ਜਾਂ ਜੋ ਲਾਲਚੀ ਬੰਦੇ ਸੀ ਉਹ ਹੁਕਮਰਾਨ ਮੂਹਰੇ ਲੈ ਜਾਂਦੇ ਤੇ ਇਨਾਮ ਪ੍ਰਾਪਤ ਕਰਦੇ। ਇਹਦੇ ਅਹਿਦ ਵਿੱਚ ਹੀ ਸਿੱਖ ਬੀਬੀਆਂ ਫੜੀਆਂ ਗਈਆਂ, ਜਿਨ੍ਹਾਂ ਨੂੰ ਗਰਮੀ ਦੇ ਵਿੱਚ ਤੰਗ ਭੋਰੇ ਦੇ ਵਿੱਚ ਰੱਖਿਆ ਗਿਆ ਤੇ ਉਹਨਾਂ ਨੂੰ ਵੀਹ ਸੇਰ ਪੱਕੇ ਦਾਣੇ ਪੀਸਣ ਵਾਸਤੇ ਆਖਿਆ ਜਾਂਦਾ। ਜੇ ਕਿਸੇ ਬੀਬੀ ਤੋਂ ਉਹ ਦਾਣੇ ਨਾ ਪੀਠੇ ਜਾਂਦੇ ਤਾਂ ਉਸ ਦੀ ਹਿੱਕ ਉੱਤੇ ਦੋ ਮਣ ਪੱਕੇ ਪੱਥਰ ਦਾ ਭਾਰ ਰੱਖਿਆ ਜਾਂਦਾ। ਖਾਣ ਵਾਸਤੇ ਇਹਨਾਂ ਬੀਬੀਆਂ ਨੂੰ ਅੱਧੀ ਰੋਟੀ ਦਿੱਤੀ ਜਾਂਦੀ, ਇੱਕ ਪਿਆਲਾ ਪਾਣੀ ਦਾ, ਜਿਉਂ ਦੇ ਆਟੇ ਦੀ ਰੋਟੀ ਹੁੰਦੀ ਸੀ ਤੇ ਵਿੱਚ ਅੱਧੋਂ ਵੱਧ ਲੂਣ ਦਿੱਤਾ ਹੁੰਦਾ ਸੀ। ਤੇ ਬੀਬੀਆਂ ਕਿਵੇਂ ਨਾ ਕਿਵੇਂ ਪ੍ਰਮਾਤਮਾ ਦੇ ਸ਼ੁਕਰ ਦੇ ਵਿੱਚ ਇਹ ਦਿਨ ਕੱਟ ਰਹੀਆਂ ਸੀ। ਤੇ ਇਸ ਤੋਂ ਹੋਰ ਕਹਿਰ ਇਹਨਾਂ ਉੱਤੇ ਕੀਤਾ ਗਿਆ ਕਿ ਦੁੱਧ ਚੁੰਘਦੇ ਬਾਲਾਂ ਨੂੰ ਇਹਨਾਂ ਦੀਆਂ ਗੋਦੀਆਂ ਵਿੱਚੋਂ ਫੜ ਕੇ ਨੇਜਿਆਂ ਦੇ ਉੱਤੇ ਉਛਾਲ ਕੇ ਟੰਗਿਆ ਗਿਆ। ਨੇਜਾ ਥੱਲੇ ਕਰ ਦਿੰਦੇ ਸੀ, ਬੱਚਾ ਉਛਲ ਕੇ ਥ- ਤਾਂ ਥੱਲੇ ਨੂੰ ਆਉਂਦਾ ਸੀ ਤੇ ਉਹ ਨੇਜੇ ਦੇ ਵਿੱਚ ਟੰਗਿਆ ਜਾਂਦਾ ਸੀ ਤੇ ਉਹਨਾਂ ਦੀ ਲਹੂ ਚੋਂਦੀ ਲੋਥ ਨੂੰ ਬੀਬੀਆਂ ਦੀ ਗੋਦੀ ਵਿੱਚ ਰੱਖ ਦਿੰਦੇ ਤੇ ਉਹਨਾਂ ਦੇ ਸਰੀਰਾਂ ਦੇ ਅੰਗ ਅੰਗ ਕੱਟ ਕੇ ਹਾਰ ਬਣਾ ਕੇ ਬੀਬੀਆਂ ਦੇ ਗਲਾਂ ਵਿੱਚ ਮਾਲਾ ਬਣਾ ਕੇ ਪਾਏ ਗਏ ਤੇ ਕਲੇਜੇ ਬੱਚਿਆਂ ਦੇ ਉਹਨਾਂ ਦੇ ਮੂੰਹਾਂ ਵਿੱਚ ਦਿੱਤੇ ਗਏ। ਪਰ ਉਹਨਾਂ ਨੇ ਆਪਣਾ ਧਰਮ ਨਹੀਂ ਹਾਰਿਆ ਤੇ ਪ੍ਰਮਾਤਮਾ ਦਾ ਸ਼ੁਕਰ ਮਨਾਉਂਦੀਆਂ ਰਹੀਆਂ। ਮੀਰ ਮੰਨੂ ਨੇ ਕਸਮ ਖਾ ਰੱਖੀ ਸੀ ਕਿ ਸਿੱਖਾਂ ਨੂੰ ਬਿਲਕੁਲ ਖਤਮ ਕਰ ਦਿੱਤਾ ਜਾਵੇਗਾ। ਤੇ ਸਿੱਖਾਂ ਨੂੰ ਜਦ ਇਹਨਾਂ ਗੱਲਾਂ ਦਾ ਪਤਾ ਲੱਗਦਾ ਤਾਂ ਉਹ ਪਹਾੜੀਆਂ ਦੇ ਵਿੱਚੋਂ ਜੱਥੇ ਬਣਾ ਕੇ ਮੀਰ ਮੰਨੂ ਦੀ ਫੌਜ ਦਾ ਟਾਕਰਾ ਕਰਨ ਵਾਸਤੇ ਫਿਰ ਪੰਜਾਬ ਦੇ ਮੈਦਾਨਾਂ ਵਿੱਚ ਆਉਣ ਲੱਗੇ ਤੇ ਥਾਂ ਥਾਂ ਦੇ ਉੱਤੇ ਫੌਜ ਦੇ ਨਾਲ ਸਿੰਘਾਂ ਦੀ ਝੜਪ ਹੋਣੀ ਸ਼ੁਰੂ ਹੋਈ। ਮੁੱਲਾਂਪੁਰ ਦੇ ਨੇੜੇ ਮੀਰ ਮੰਨੂ ਆਪਣਾ ਘੋੜਾ ਲੈ ਕੇ, ਆਪਣੀ ਫੌਜ ਲੈ ਕੇ ਸਿੱਖਾਂ ਦੇ ਪਿੱਛੇ ਜਾ ਰਿਹਾ ਸੀ, ਜਾਂ ਖਬਰ ਹੋਈ ਕਿ ਨੇੜੇ ਕਮਾਦ ਦੇ ਵਿੱਚ ਸਿੱਖ ਲੁਕੇ ਹੋਏ ਨੇ।
ਮੀਰ ਮੰਨੂ ਫੌਜ ਲੈ ਕੇ ਸਿੱਖਾਂ ਵੱਲ ਗਿਆ। ਕਮਾਦ ਦੇ ਉੱਤੇ ਇੰਨੀ ਜ਼ਿਆਦੇ ਵਿਛਾੜ ਕੀਤੀ ਗਈ, ਅੰਦਰੋਂ ਸਿੱਖਾਂ ਨੇ ਵੀ ਓਨੀ ਹੀ ਜ਼ਬਰਦਸਤ ਵਿਛਾੜ ਕੀਤੀ ਤੇ ਉਸ ਖੜਾਕੇ ਵਿੱਚ ਘੋੜਾ ਡਰ ਗਿਆ ਤੇ ਘੋੜਾ ਭੱਜਿਆ ਤੇ ਮੀਰ ਮੰਨੂ ਘੋੜੇ ਤੋਂ ਲੜਖੜਾ ਕੇ ਡਿੱਗ ਪਿਆ ਤੇ ਉਸ ਦਾ ਪੈਰ ਘੋੜੇ ਦੀ ਰਕਾਬ ਵਿੱਚ ਪੈ ਗਿਆ ਤੇ ਘੋੜੇ ਦੇ ਪਿੱਛੇ ਧੂੰਦਾ ਧੂੰਦਾ ਉਹ ਮਰ ਗਿਆ। ਬੜੀ ਖਤਰਨਾਕ ਕਿਸਮ ਦੀ ਮੌਤ ਇਸ ਬੰਦੇ ਨੂੰ ਕੁਦਰਤ ਨੇ ਦਿੱਤੀ। ਜਿਸ ਬੰਦੇ ਨੇ ਸਿੱਖਾਂ ਦੇ ਸਿਰਾਂ ਦੇ ਮਨਾਰੇ ਉਸਾਰੇ, ਉਹਨਾਂ ਦੇ ਸਿਰਾਂ ਨੂੰ ਨੀਹਾਂ ਥੱਲੇ ਦੱਬ ਕੇ ਉੱਤੇ ਕੰਧਾਂ ਉਸਾਰੀਆਂ ਗਈਆਂ, ਖੂਹ ਭਰੇ ਗਏ, ਉਸ ਬੰਦੇ ਨੂੰ ਕੁਦਰਤ ਨੇ ਫਿਰ ਬੜੀ ਦਰਦਨਾਕ ਮੌਤ ਦਿੱਤੀ। ਸਤਾਰਾਂ ਸੌ ਤਰਵੰਜਾ ਈਸਵੀ ਵਿੱਚ ਮੀਰ ਮੰਨੂ ਮਰ ਗਿਆ। ਮੁਰਾਦ ਬੇਗਮ ਨੇ ਇਸ ਦੀ ਲੋਥ ਨੂੰ ਤਿੰਨ ਲੱਖ ਰੁਪਈਏ ਫੌਜ ਦੀ ਤਨਖਾਹ ਦੇ ਕੇ ਫੌਜ ਤੋਂ ਲਿਆ। ਫੌਜ ਨੇ ਇਸ ਦੀ ਲੋਥ ਉੱਤੇ ਕਬਜ਼ਾ ਕਰ ਲਿਆ ਸੀ। ਸਿੱਖਾਂ ਨੂੰ ਇਸ ਗੱਲ ਦਾ ਜਦ ਪਤਾ ਲੱਗਾ, ਉਹਨਾਂ ਨੇ ਲਾਹੌਰ ਉੱਤੇ ਹਮਲਾ ਕੀਤਾ ਤੇ ਸੱਜੇ ਪਾਸਿਓਂ ਕੰਧ ਨੂੰ ਪਾੜ ਕੇ ਉਸ ਬੁੰਗੇ ਦੇ ਵਿੱਚੋਂ ਸਿੰਘੀਆਂ ਸਿੰਘਣੀਆਂ ਨੂੰ ਛੁਡਾ ਕੇ ਆਪੋ ਆਪਣੇ ਘਰਾਂ ਵਿੱਚ ਪਹੁੰਚਾ ਦਿੱਤਾ ਗਿਆ। ਇਹ ਸੀ ਇਸ ਸਾਰੇ ਸੂਬੇਦਾਰ ਦਾ ਇਤਿਹਾਸ ਤੇ ਸਿੱਖਾਂ ਦਾ ਗੌਰਵਮਈ ਇਤਿਹਾਸ। ਸੁਣਾਉਂਦਿਆਂ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਜ਼ਰੂਰ।